Shri Varinder Goyal ji, health minister doctor Balbir Singh ji, agriculture minister Gurmeet Singh Khudian ji, sir Laljit Singh ji Bhullar, Sohan Sahib, Tarunpreet Sohan ji, Mundian ji, ਸਾਡੇ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ, ਸਾਡੇ ਐਮਐਲਏ ਸਾਹਿਬ ਗੁਰਦਿੱਤ ਸੇਖੋਂ ਜੀ ਔਰ ਸਾਡੇ ਆਰਗੇਨਾਈਜੇਸ਼ਨ ਤੋਂ ਡਾਕਟਰ ਸਨੀ ਆਹਲੂਵਾਲੀਆ ਜੀ, ਸਾਰੀ ਦੀ ਸਾਰੀ ਸਮੁੱਚੀ ਟੀਮ ਪਾਰਟੀ ਦੀ ਔਰ ਸਰਕਾਰ ਦੀ ਅੱਜ ਡੱਲੇਵਾਲ ਸਾਹਿਬ ਕੋਲ ਆਈ ਹੋਈ ਸੀ ਇੱਕ ਗੁਜ਼ਾਰਿਸ਼ ਲੈ ਕੇ, ਇੱਕ ਬੇਨਤੀ ਲੈ ਕੇ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੀ ਵਜ੍ਹਾ ਕਰਕੇ ਪਹਿਲਾਂ ਤਕਰੀਬਨ ਸਵਾ ਸਾਲ ਸਮੁੱਚਾ ਪੰਜਾਬ ਕਿਸਾਨ ਔਰ ਮਜ਼ਦੂਰ ਦੇਸ਼ ਦੀਆਂ ਬਰੂਹਾਂ ਦੇ ਉੱਪਰ ਬੈਠੇ ਰਹੇ ਦਿੱਲੀ ਦੇ ਵਿੱਚ, ਤੇ ਉਸ ਸੰਘਰਸ਼ ਨੇ, ਉਸ ਲੰਬੇ ਚੱਲੇ ਸੰਘਰਸ਼ ਨੇ ਕੇਂਦਰ ਸਰਕਾਰ ਦੀਆਂ ਗੋਡਣੀਆਂ ਲਵਾ ਦਿੱਤੀਆਂ ਤੇ ਵਾਅਦੇ ਕੀਤੇ ਉਹਨਾਂ ਨੇ, ਪਰ ਹਜੇ ਤੱਕ ਉਹ ਵਾਅਦੇ ਵਫਾ ਨਹੀਂ ਹੋਏ ਹੈਗੇ, ਜਿਹਦੀ ਵਜ੍ਹਾ ਕਰਕੇ ਮਜਬੂਰੀ ਵਸ ਡੱਲੇਵਾਲ ਸਾਹਿਬ ਹੋਣਾਂ ਨੂੰ, ਇਹਨਾਂ ਦੀ ਜਥੇਬੰਦੀ ਨੂੰ ਔਰ ਦੂਸਰੀ ਜਥੇਬੰਦੀ ਪੰਧੇਰ ਸਾਹਿਬ ਦੀ ਜੋ ਸ਼ੰਭੂ ਬਾਰਡਰ ਤੇ ਬੈਠੀ ਹੈ, ਸੋ ਫਿਰ ਦੁਬਾਰਾ ਮੁੜ ਕੇ ਪੰਜਾਬ ਦੇ ਕਿਸਾਨਾਂ ਨੂੰ ਇਹ ਸੰਘਰਸ਼ ਵਿੱਢਣਾ ਪਿਆ। ਔਰ ਇਸੇ ਦੇ ਚੱਲਦੇ ਡੱਲੇਵਾਲ ਸਾਹਿਬ ਨੂੰ ਅੱਜ ਬੜਾ ਲੰਬਾ ਸਮਾਂ ਹੋ ਗਿਆ ਮਰਨ ਵਰਤ ਦੇ ਉੱਪਰ ਬੈਠਿਆਂ, ਅਨਸ਼ਨ ਦੇ ਉੱਪਰ ਬੈਠਿਆਂ, ਜਿਹਦੇ ਨਾਲ ਉਹਨਾਂ ਦੀ ਸਿਹਤ ਦਾ ਵੀ ਨੁਕਸਾਨ ਹੋ ਰਿਹਾ ਹੈ। ਸੋ ਅਸੀਂ ਸਾਰੇ ਅੱਜ ਉਹਨਾਂ ਕੋਲ ਇਹੀ ਬੇਨਤੀ, ਇਹੀ ਗੁਜ਼ਾਰਿਸ਼ ਲੈ ਕੇ ਆਏ ਸੀਗੇ ਕਿ ਉਹਨਾਂ ਦਾ ਸੰਘਰਸ਼ ਜੋ ਹੈ ਉਹ 1000% ਜਾਇਜ਼ ਹੈ, ਸਹੀ ਹੈ, ਹੱਕੀ ਮੰਗਾਂ ਦੇ ਲਈ ਹੈ। ਪੰਜਾਬ ਦੇ ਸਰਵਾਈਵਲ ਦੀ ਲੜਾਈ ਡੱਲੇਵਾਲ ਸਾਹਿਬ ਲੜ ਰਹੇ ਨੇ ਤੇ ਇਹ ਲੜਾਈ ਹੈ ਜਿਹੜੀ ਉਹ ਕਿਉਂਕਿ ਕੇਂਦਰ ਦੀ ਬੀਜੇਪੀ ਸਰਕਾਰ ਦੀ ਬੇਰੁਖੀ ਆਪਾਂ ਨੂੰ ਸਾਰੇ ਨੂੰ, ਸਮੁੱਚੇ ਪੰਜਾਬ ਨੂੰ ਪਤਾ ਹੈ। ਅਸੀਂ ਇਹ ਬੇਨਤੀ ਲੈ ਕੇ ਆਏ ਸੀ ਉਹਨਾਂ ਕੋਲ ਕਿ ਤੁਸੀਂ ਇਹ ਸੰਘਰਸ਼ ਜਾਰੀ ਰੱਖੋ। ਪੰਜਾਬ ਸਰਕਾਰ, ਅੱਜ ਅੱਧੀ ਨਾਲੋਂ ਵੱਧ ਕੈਬਨਿਟ ਹੈ ਜਿਹੜੀ ਉਹ ਮੇਰੇ ਨਾਲ ਔਰ ਪਾਰਟੀ ਦੇ ਸਾਡੇ ਸਾਥੀ ਨੇ ਜਿਹੜੇ ਉਹ ਅੱਜ ਇਹ ਬੇਨਤੀ ਲੈ ਕੇ ਪਹੁੰਚੇ ਨੇ ਉਹਨਾਂ ਕੋਲ ਕਿ ਸਮੁੱਚੀ ਸਰਕਾਰ, ਸਮੁੱਚੀ ਪਾਰਟੀ, ਸਮੁੱਚਾ ਪੰਜਾਬ ਉਹਨਾਂ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹੈ। ਪਰ ਸੰਘਰਸ਼ ਵੀ ਉਦੋਂ ਹੀ ਕਾਮਯਾਬ ਹੁੰਦੇ ਨੇ, ਉਦੋਂ ਹੀ ਚੱਲਦੇ ਰਹਿੰਦੇ ਨੇ ਜਦੋਂ ਉਸ ਸੰਘਰਸ਼ ਦਾ ਮੋਢੀ ਹੈ ਜਿਹੜਾ ਬਾਨੀ ਹੈ, ਜੇ ਉਹ ਸਿਹਤਯਾਬ ਰਹੇ। ਡੱਲੇਵਾਲ ਸਾਹਿਬ ਦੀ ਇਸ ਸੰਘਰਸ਼ ਨੇ ਪੂਰੇ ਮੁਲਕ ਦੇ ਵਿੱਚ ਕਿਸਾਨੀ ਦੇ ਵਿੱਚ ਚਿਣਗ ਹੈ ਜਿਹੜੀ, ਅਲਖ ਹੈ ਜਿਹੜੀ, ਉਹ ਜਗਾ ਦਿੱਤੀ ਹੈ। ਅਸੀਂ ਉਹਨਾਂ ਨੂੰ ਵੈਸੇ ਤਾਂ ਅਸੀਂ ਚਾਹੁੰਦੇ ਸੀਗੇ ਕਿਉਂਕਿ ਸਾਰੀ ਸਰਕਾਰ, ਸਾਰੀ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਹੈ, ਉਹਨਾਂ ਦੀ ਹੱਕੀ ਮੰਗਾਂ ਦੇ ਨਾਲ ਹੈ। ਸਮੇਂ-ਸਮੇਂ ਸਿਰ ਸਾਡੇ ਵੱਲੋਂ ਵੀ ਔਰ ਪਿਛਲੇ ਸਮੇਂ ਦੇ ਵਿੱਚ ਸਾਡੇ ਐਮਪੀਆਂ ਵੱਲੋਂ ਵੀ ਸੰਘਰਸ਼ ਸੀ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵਿੱਢਿਆ ਗਿਆ, ਪਰ ਕਿਉਂਕਿ ਕੇਂਦਰ ਸਰਕਾਰ ਅੰਨ੍ਹੀ ਬੋਲੀ ਹੈ, ਗੂੰਗੀ ਹੈ, ਆਪਦੇ ਵਾਅਦਿਆਂ ਤੋਂ ਭੱਜ ਰਹੀ ਹੈ, ਸੋ ਅਸੀਂ ਉਹਨਾਂ ਨੂੰ ਸਿਰਫ ਇੰਨੀ ਬੇਨਤੀ ਕੀਤੀ ਹੈ ਕਿ ਵੈਸੇ ਤਾਂ ਜੇ ਅਨਸ਼ਨ ਛੱਡ ਦੇਣ ਤਾਂ ਬਹੁਤ ਚੰਗੀ ਗੱਲ, ਬੜੀ ਮਿਹਰਬਾਨੀ ਹੋਊਗੀ।
ਸਾਰਾ ਪੰਜਾਬ ਉਹਨਾਂ ਦੇ ਸੰਘਰਸ਼ ਦੇ ਨਾਲ ਹੈ। ਪਰ ਜੋ ਮੁੱਢਲੀ ਗੱਲ ਆ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਆਪਦੀ ਜੇ ਭੁੱਖ ਹੜਤਾਲ ਹੈ ਜਿਹੜੀ, ਜੇ ਉਹ ਅਨਸ਼ਨ ਨਹੀਂ ਵੀ ਛੱਡਦੇ ਹੈਗੇ ਤਾਂ ਘੱਟੋ ਘੱਟ ਜਿਹੜਾ ਮੈਡੀਕਲ ਹੜਤਾਲ ਉਹਨਾਂ ਨੇ ਕੀਤੀ ਹੋਈ ਹੈ, ਜਿਹਦੀ ਵਜ੍ਹਾ ਕਰਕੇ ਉਹਨਾਂ ਦੇ ਇੰਟਰਨਲ ਆਰਗਨਸ ਦਾ ਵੀ ਨੁਕਸਾਨ ਹੋ ਰਿਹਾ ਹੈ, ਉਹਦੇ ਲਈ ਉਚੇਚੇ ਤੌਰ ਤੇ ਅਸੀਂ ਡਾਕਟਰ ਬਲਬੀਰ ਸਿੰਘ ਜੀ ਮੇਰੇ ਨਾਲ ਆਏ ਨੇ ਤਾਂ ਕਿ ਇੱਕ ਇਹੋ ਜਿਹਾ ਸਿਸਟਮ ਹੈ ਜਿਹੜਾ ਜਿਹਦੇ ਨਾਲ ਉਹਨਾਂ ਦੇ ਇੰਟਰਨਲ ਆਰਗਨਸ ਦਾ ਨੁਕਸਾਨ ਨਾ ਹੋਏ ਤੇ ਇਹ ਸੰਘਰਸ਼ ਲੰਬਾ ਚੱਲ ਸਕੇ। ਉਨੀ ਕੁ ਬੇਨਤੀ ਅਸੀਂ ਡੱਲੇਵਾਲ ਸਾਹਿਬ ਨਾਲ ਕੀਤੀ ਹੈ ਤੇ ਪ੍ਰਮਾਤਮਾ ਸੁੱਖ ਰੱਖੇ, ਮਿਹਰ ਕਰੇ ਤੇ ਜੇ ਬੇਨਤੀ ਸਾਡੀ ਪ੍ਰਵਾਨ ਹੋ ਜਾਂਦੀ ਹੈ। ਔਰ ਮੈਂ ਸਮਝਦਾ ਕਿ ਸਮੁੱਚਾ ਪੰਜਾਬ, ਸਮੁੱਚੀ ਪਾਰਟੀ, ਸਮੁੱਚੀ ਸਰਕਾਰ ਕਿਸਾਨਾਂ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹੈ। ਪੰਜਾਬ ਸਰਕਾਰ ਵੱਲੋਂ, ਪਾਰਟੀ ਵੱਲੋਂ ਜੋ ਬਣ ਪਾਏਗਾ, ਅਸੀਂ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰੀ ਕਿਸਾਨੀ ਨੂੰ ਬਚਾਉਣ ਦੇ ਲਈ ਅਸੀਂ ਵਚਨਬੱਧ ਹਾਂ। ਇਹ ਬੇਨਤੀ ਅੱਜ ਅਸੀਂ ਲੈ ਕੇ ਡੱਲੇਵਾਲ ਸਾਹਿਬ ਕੋਲ ਆਏ ਸੀਗੇ ਔਰ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਉਹਨਾਂ ਦੇ ਨਾਲ ਆ ਤੇ ਬੇਨਤੀ ਸਾਡੀ, ਮੈਨੂੰ ਲੱਗਦਾ ਕਿ ਪ੍ਰਮਾਤਮਾ ਮਿਹਰ ਕਰਨਗੇ ਤੇ ਸਾਡੀ ਬੇਨਤੀ ਹੈ ਜਿਹੜੀ ਉਹ ਸਵੀਕਾਰ ਕਰਨਗੇ। ਇਸ ਉਮੀਦ ਆਸ ਦੇ ਨਾਲ ਅਸੀਂ ਅੱਜ ਇੱਥੇ ਆਏ ਸੀਗੇ।
ਸਰ, ਅੰਦਰ ਗੱਲਬਾਤ ਕੀ ਹੋਈ ਹੈ?
ਅਮਨ ਜੀ, 30 ਦਿਨ ਬੀਤ ਚੁੱਕੇ ਨੇ, ਸਿਹਤ ਬੜੀ ਨਾਜ਼ੁਕ ਹੈ, ਡਾਕਟਰਾਂ ਨੇ ਕਹਿਤਾ ਕਦੇ ਵੀ ਕੁਝ ਹੋ ਸਕਦਾ। ਤੁਹਾਨੂੰ ਲੱਗਦਾ ਨਹੀਂ ਕਿ ਬੜੀ ਦੇਰੀ ਹੋ ਚੁੱਕੀ ਹੈ? ਤੇ ਅੱਜ ਤੁਸੀਂ ਦੇਖਿਆ, ਉਹਨਾਂ ਦੇ ਹਾਲਾਤ ਦੇਖੇ ਨੇ।
ਦੇਖੋ, ਇਸ ਤਰ੍ਹਾਂ ਮੇਰੀ ਬੇਨਤੀ ਇਹ ਹੈ ਕਿ ਹਰ ਪਲ ਨਾਜ਼ੁਕ ਹੈ, ਹਰ ਘੜੀ ਹੈ ਜਿਹੜੀ ਉਹ ਇੰਪੋਰਟੈਂਟ ਹੈ। ਜੇ ਅੱਜ ਵੀ ਸਾਡੀ ਬੇਨਤੀ ਉਹ ਮੰਨ ਲੈਣ ਤੇ ਅੱਜ ਵੀ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਡਾਕਟਰ ਸਾਹਿਬ ਔਰ ਪੂਰੀ ਮੈਡੀਕਲ ਟੀਮ, ਇਹਨਾਂ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਲੱਗਿਆ ਹੋਇਆ। ਆਹੀ ਬੇਨਤੀ ਜਿਹੜੀ ਮੈਂ ਤੁਹਾਨੂੰ ਕੀਤੀ ਹੈ, ਜਿਹੜੀ ਮੈਂ ਉਹਨਾਂ ਨੂੰ ਕੀਤੀ ਹੈ, ਇਹੀ ਬੇਨਤੀ ਔਰ ਇਹੀ ਅਰਦਾਸ ਮੈਂ ਸਮੁੱਚੇ ਪੰਜਾਬ ਨੂੰ ਵੀ ਕਰੂੰਗਾ ਕਿ ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਸਾਰਿਆਂ ਨੂੰ ਪਤਾ ਕਿ ਸੰਘਰਸ਼ ਲੰਬਾ ਚੱਲੂਗਾ। ਉਸ ਸੰਘਰਸ਼ ਦੇ ਦੌਰਾਨ ਸੰਘਰਸ਼ ਵੀ ਉਹ ਤਾਂ ਹੀ ਚੱਲੂਗਾ, ਤਾਂ ਹੀ ਕਾਮਯਾਬ ਹੋਊਗਾ ਜੇ ਉਹਨਾਂ ਦੀ ਸਿਹਤਯਾਬ ਰਹਿਣਗੇ, ਉਹ ਸਿਹਤ ਦਾ ਨੁਕਸਾਨ ਨਾ ਹੋਵੇ। ਇਸੇ ਕਰਕੇ ਅਸੀਂ ਅੱਜ ਆਏ ਹਾਂ। ਅੱਜ ਵੀ ਤੁਸੀਂ ਪਿਛਲੀ ਦੇਰੀ ਨੂੰ ਛੱਡ ਕੇ ਜੇ ਅੱਗੇ ਹੋਰ ਦੇਰੀ ਨਾ ਹੋਵੇ, ਉਹਦੇ ਉੱਪਰ ਆਪਾਂ ਫੋਕਸ ਕਰੀਏ ਤਾਂ ਮੈਂ ਸਮਝਦਾ ਕਿ ਬਿਹਤਰ ਹੋਏਗਾ।
ਪੰਜਾਬ ਸਰਕਾਰ
ਸਰ, ਕੇਂਦਰ ਦੇ ਉੱਪਰ ਦਬਾਅ
ਸਰ, ਹੋਰ ਕੋਈ ਗੱਲਬਾਤ
ਵੱਲੋਂ ਕੋਈ
ਕਿਸ ਤਰ੍ਹਾਂ ਬਣੇਗਾ? ਸਰ,
ਹੋਈ ਹੈ?
ਐਸਾ ਚੈਨਲ ਤਿਆਰ ਕੀਤਾ ਗਿਆ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਦਾ?
ਕੇਂਦਰ ਦੇ ਉੱਪਰ ਦਬਾਅ ਕਿਸ ਤਰ੍ਹਾਂ ਬਣੇਗਾ ਉਹ
ਕਿਉਂਕਿ 30 ਦਿਨ ਹੋ ਗਏ, ਅਜੇ ਤੱਕ ਕੋਈ ਵੀ ਇਸ ਤਰ੍ਹਾਂ ਦੀ ਨਿਊਜ਼ ਸਾਹਮਣੇ ਨਹੀਂ ਆਈ।
ਦੇਖੋ, ਉਹਦੇ ਬਾਰੇ ਮੁੱਖ ਮੰਤਰੀ ਸਾਹਿਬ ਰੈਗੂਲਰ ਇਨ ਟੱਚ ਨੇ ਕੇਂਦਰ ਸਰਕਾਰ ਦੇ। ਅਸੀਂ ਪਿਛਲੇ ਦਿਨਾਂ ਦੇ ਵਿੱਚ ਗਵਰਨਰ ਸਾਹਿਬ ਕੋਲੇ ਹੋ ਕੇ ਆਏ, ਮੇਰੇ ਨਾਲ ਔਰ ਮੇਰੇ ਕੈਬਨਿਟ ਦੇ ਸਾਥੀ ਹੋ ਕੇ ਆਏ ਨੇ। ਪਿਛਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਦੇ ਜਿੱਥੇ ਖੁਦ ਪ੍ਰਧਾਨ ਮੰਤਰੀ ਮੌਜੂਦ ਸੀਗੇ, ਉੱਥੇ ਸੰਘਰਸ਼ ਕੀਤਾ, ਸਾਰੀਆਂ ਆਪੋਜੀਸ਼ਨ ਪਾਰਟੀਆਂ ਦੇ ਨਾਲ ਰਲ ਕੇ ਕੀਤਾ। ਸੋ ਮੈਂ ਸਮਝਦਾ ਕਿ ਇੱਕ ਲੜਾਈ ਹੈ ਜਿਹੜੀ ਉਹ ਚੱਲ ਰਹੀ ਹੈ, ਪਰ ਲੜਾਈ ਇਹ ਲੰਬੀ ਚੱਲਣੀ ਹੈ ਕਿਉਂਕਿ ਜਿਹੋ ਜਿਹੀ ਬੇਸ਼ਰਮੀ ਕੇਂਦਰ ਸਰਕਾਰ ਨੇ ਧਾਰੀ ਹੋਈ ਹੈ।
ਸਰ, ਪੁਲ ਦਾ ਕੰਮ ਕਦੋਂ ਹੋਏਗਾ? ਯਾਨੀ ਕਿ ਜੇ ਅਗਰ ਉਹ ਨਹੀਂ ਮੰਨਦੇ, ਤੁਸੀਂ ਅਪੀਲ ਵੀ ਕੀਤੀ ਹੈ ਕਿ ਉਹ ਜੇ ਅਗਰ ਛੱਡ ਦੇਣ, ਜੇ ਉਹ ਨਹੀਂ ਮੰਨਦੇ, ਕਿਉਂਕਿ ਫਿਰ ਤਾਂ ਹਰ ਘੰਟਾ ਹਰ ਦਿਨ ਭਾਰੀ ਆ, ਕਿ ਕੋਈ ਪਹਿਲੀ ਕੋਈ ਮੁਲਾਕਾਤ ਉਹਨਾਂ ਦੀ ਕਰਾਉਣ ਦੇ ਲਈ ਤੁਸੀਂ ਅੱਗੇ ਜਾ ਰਹੇ ਹੋ ਜਾਂ ਫਿਰ ਸੀਐਮ ਸਾਹਿਬ ਜਾ ਰਹੇ ਨੇ ਉਹ ਉਸ?
ਅਸੀਂ ਉਹੀ ਉਹਨਾਂ ਨੂੰ ਬੇਨਤੀ ਕੀਤੀ ਹੈ ਜੀ ਕਿ ਅਸੀਂ ਆਪ ਦੇ ਪੱਧਰ ਤੇ ਜਿੰਨੀ ਸਾਨੂੰ ਸਮਝ ਆਉਂਦੀ ਹੈ, ਸਰਕਾਰ ਵੀ ਤੇ ਪਾਰਟੀ ਵੀ, ਅਸੀਂ ਤਾਂ ਉਹ ਕੰਮ ਕਰ ਹੀ ਰਹੇ ਹਾਂ। ਜੇ ਕੋਈ ਇਹੋ ਜਿਹੀ ਜਥੇਬੰਦੀ ਹੈ, ਡੱਲੇਵਾਲ ਸਾਹਿਬ ਚਾਹੁੰਦੇ ਨੇ ਕਿ ਹਾਂ, ਸਪੈਸੀਫਿਕਲੀ ਤੁਸੀਂ ਆਹ ਕੰਮ ਕਰੋ, ਇਹਦੇ ਨਾਲ ਇਸ ਸੰਘਰਸ਼ ਨੂੰ ਹੋਰ ਮਜ਼ਬੂਤੀ ਮਿਲ ਸਕਦੀ, ਅਸੀਂ ਤਾਂ ਉਹ ਵੀ ਕਰਨ ਨੂੰ ਤਿਆਰ ਆ। ਅਸੀਂ ਉਹੀ ਆਪਦੇ ਵੱਲੋਂ ਬੇਨਤੀ ਕਰ ਤੇ ਉਹਨਾਂ ਵੱਲੋਂ ਹੁਕਮ ਲੈਣਾ ਜਿਹੜਾ ਉਹ ਆਏ ਸੀਗੇ ਤਾਂ ਕਿ ਸੰਘਰਸ਼ ਦੀ ਮੰਗਾਂ ਮਨਾਈਆਂ ਜਾ ਸਕਣ।
ਤਿਆਰ ਤਿਆਰ ਕੁਝ ਵੀ ਹੋ ਸਕਦਾ, ਕਦੇ ਮਾੜੀ ਖਬਰ ਸੁਣਨ ਨੂੰ ਮਿਲ ਸਕਦੀ ਹੈ, ਕਿਉਂਕਿ 30 ਦਿਨਾਂ ਬਾਅਦ ਪੂਰੀ ਕੈਬਨਿਟ ਇੱਥੇ ਪਹੁੰਚੀ ਹੈ।
ਦੇਖੋ, ਮੈਂ ਬਾਈ ਜੀ, ਇਹੀ ਤਾਂ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਇਸ ਚੀਜ਼ ਦੀ ਗੰਭੀਰਤਾ ਨੂੰ ਦੇਖਦੇ ਹੋਏ ਹੀ ਅਸੀਂ ਆਏ ਆ ਨਾ ਜੀ। ਡਾਕਟਰ ਸਾਹਿਬ ਵੀ ਆਏ ਨੇ, ਖੇਤੀਬਾੜੀ ਮੰਤਰੀ ਵੀ ਆਏ ਨੇ। ਸਾਰੇ ਕੰਮ ਜੋ ਕੇਂਦਰ ਸਰਕਾਰ ਨੇ ਇੱਕ ਮਸੌਦਾ ਬਣਾ ਕੇ ਭੇਜਿਆ, ਉਹਦੇ ਉੱਪਰ ਵੀ ਜੋ ਖੇਤੀਬਾੜੀ ਮੰਤਰੀ ਸਾਹਿਬ ਨੇ ਉਹ ਕੰਮ ਕਰ ਰਹੇ ਨੇ। ਹੈਲਥ ਦੇ ਜਿਹੜੇ ਪੈਰਾਮੀਟਰਸ ਨੇ, ਉਹ ਡਾਕਟਰ ਸਾਹਿਬ ਦੀ ਟੀਮ ਚੈੱਕ ਕਰ ਰਹੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਅੱਗੇ ਵਾਸਤੇ ਇਹ ਉਹਨਾਂ ਦੀ ਸਿਹਤ ਕਿਵੇਂ ਸੰਭਾਲਣੀ ਹੈ ਤੇ ਸੰਘਰਸ਼ ਨੂੰ ਕਿਵੇਂ ਕਿਵੇਂ ਲੜ ਕੇ, ਕਿਵੇਂ ਚਲਾ ਕੇ ਕੇਂਦਰ ਸਰਕਾਰ ਨੂੰ ਪਹਿਲਾਂ ਦੀ ਤਰ੍ਹਾਂ ਗੋਡਿਆਂ ਭਾਰ ਕਰਨਾ ਹੈ। ਲੜਾਈ ਤਾਂ ਅੱਜ ਇਕੱਲੇ ਡੱਲੇਵਾਲ ਸਾਹਿਬ ਤਾਂ ਮੋਢੀ ਨੇ, ਲੜਾਈ ਤਾਂ ਪੂਰੇ ਪੰਜਾਬ ਦੀ ਲੜ ਰਹੇ ਨੇ। ਉਹਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਸਾਥ ਦਈਏ, ਜਿੱਥੇ ਸਾਡਾ ਵੀ ਸਾਡੇ ਵੀ ਜੋ ਡਿਊਟੀ ਹੋਊਗੀ।
ਅਰੋੜਾ ਸਰ, ਕੋਈ ਆਲ ਪਾਰਟੀ ਮੀਟਿੰਗ ਨਹੀਂ ਬੁਲਾਈ ਜਾ ਸਕਦੀ ਪੰਜਾਬ ਦੇ ਵਿੱਚ ਇਸ ਨੂੰ ਲੈ ਕੇ? ਕਿਸਾਨ ਇਹ ਵੀ ਕਹਿ ਰਹੇ ਨੇ ਕਿ ਸਾਰੇ ਇੱਕ ਪਾਸੇ ਹੋ ਜਾਣ, ਭਾਵੇਂ ਵਿਰੋਧੀ ਹੋਣ ਭਾਵੇਂ।
ਆਲ ਪਾਰਟੀ ਮੀਟਿੰਗ। ਦੇਖੋ, ਇਸ ਤਰ੍ਹਾਂ ਜੇ ਕਿਸਾਨ ਭਰਾ, ਕਿਸਾਨ ਜਥੇਬੰਦੀਆਂ ਚਾਹਣਗੀਆਂ ਤੇ ਆਲ ਪਾਰਟੀ ਮੀਟਿੰਗ ਬੁਲਾਉਣ ਦੇ ਵਿੱਚ ਵੀ ਸਾਨੂੰ ਕੋਈ ਦਿੱਕਤ ਨਹੀਂ ਹੈ। ਉਹ ਬੇਨਤੀ ਹੈ ਜਿਹੜੀ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਾਂਗੇ, ਪਰ ਆਲ ਪਾਰਟੀ ਮੀਟਿੰਗ ਦੇ ਵਿੱਚ ਕਿਹਦਾ ਸਟੈਂਡ ਕੀ ਹੋਊਗਾ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ। ਕੇਂਦਰ ਸਰਕਾਰ ਹੀ ਉਹਦੇ ਵਿੱਚੋਂ ਐਬਸੈਂਟ ਹੋਣੀ ਹੈ ਬੀਜੇਪੀ, ਤੇ ਉਹਨਾਂ ਨੇ ਮੰਨਣਾ ਨਹੀਂ ਹੈਗਾ ਤੇ ਮੰਗਾਂ ਸਾਰੀਆਂ ਦੀਆਂ ਸਾਰੀਆਂ ਉਹਨਾਂ ਨਾਲ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਟ੍ਰੈਟਜੀ ਉਹੋ ਜਿਹੀ ਹੋਣੀ ਚਾਹੀਦੀ ਹੈ, ਉਹੋ ਜਿਹੀ ਸਟੀਕ ਹੋਣੀ ਚਾਹੀਦੀ ਹੈ ਜਿਹਦੇ ਵਿੱਚੋਂ ਕੋਈ ਰਿਜ਼ਲਟ ਨਿਕਲ ਸਕੇ।
ਅਮਨ ਜੀ, 30 ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਕਿ ਆਮ ਆਦਮੀ ਪਾਰਟੀ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨਾਂ ਵੱਲੋਂ, ਉਹਦਾ ਸਮਰਥਨ ਕਰਦੀ ਹੈ?
ਅਮਨ ਜੀ, ਅਮਨ ਜੀ ਇੱਕ
ਨਹੀਂ, ਦੇਖੋ, ਇਹਦੇ ਚ ਪਾਰਟੀ ਦਾ ਸਵਾਲ ਨਹੀਂ ਹੈਗਾ ਜੀ। ਉਹਨਾਂ ਵੱਲੋਂ
ਨਹੀਂ, ਕਿਉਂਕਿ ਉਹਨਾਂ ਵੱਲੋਂ ਦਫ਼ਤਰ ਵੀ ਬੰਦ ਰੱਖਣ ਦਾ ਐਲਾਨ ਕੀਤਾ ਗਿਆ।
ਇਹ ਅਪੀਲ ਹੈ, ਜਿੰਨੇ ਕਿਸਾਨ ਭਰਾ ਚਾਹੁੰਦੇ ਹੋਣਗੇ। ਸਾਡੇ ਵੱਲੋਂ ਨਾ ਸਰਕਾਰ, ਦੇਖੋ, ਪਾਰਟੀ ਦਾ ਸਵਾਲ ਨਹੀਂ ਹੈ ਜੀ।
ਚੁੱਪ ਕਰ।
ਪਾਰਟੀ ਦੇ ਨਾਲ ਨਾਲ ਅਸੀਂ ਇੱਕ ਰਿਸਪੌਂਸਿਬਲ ਸਟੇਟ ਗਵਰਨਮੈਂਟ ਵੀ ਆ। ਅਸੀਂ ਜਿਹੜਾ ਬੰਦਾ ਕੋਈ ਉਹਨਾਂ ਦੇ ਇਸ ਅਪੀਲ ਨੂੰ ਸਿਰ ਮੱਥੇ ਪ੍ਰਵਾਨ ਕਰਕੇ ਬੰਦ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ, ਉਹ ਜੀ ਸਦਕੇ ਕਰੇ। ਜਿਹੜਾ ਨਹੀਂ ਕਰਨਾ ਚਾਹੁੰਦਾ ਹੈ, ਨਹੀਂ ਸਕਦੇ। Nobody will be forced to do it or not to do it.
Punjab ਸਰਕਾਰ ਕਰੂਗੀ ਜੀ?
ਡਾਕਟਰ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਤੁਰੰਤ
ਪੰਜਾਬ
ਪੰਜਾਬ ਸਰਕਾਰ ਕਰੂਗੀ ਜੀ ਬੰਦ ਦਾ ਸਮਰਥਨ?
ਡਾਕਟਰ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਤੁਰੰਤ ਆਈਸੀਯੂ ਸ਼ਿਫਟ ਕੀਤਾ ਜਾਵੇ, ਸਿਹਤ ਦੇ ਨਾਜ਼ੁਕ
ਹਾਂ, ਇਹਦੇ ਚ
ਬੋਲੀ
ਨੂੰ ਦੇਖਦੇ ਹੋਏ।
ਤੁਹਾਡਾ ਬੜਾ ਰੈਲੇਵੈਂਟ ਸਵਾਲ ਹੈ ਜੀ।
ਬੋਲੀ।
ਆਹ ਸਵਾਲ ਨੇ ਜਿਹੜੇ ਇਹ ਮੈਂ ਚਾਹੁੰਦਾ ਅੱਜ ਆਪਣਾ ਸਾਰਿਆਂ ਦਾ ਕੰਸਰਨ ਉਹ ਹੋਣਾ ਚਾਹੀਦਾ। ਇਹਦੇ ਵਾਸਤੇ ਜਿਹੜਾ ਹੈਲਥ ਪੈਰਾਮੀਟਰਸ ਨੇ, ਉਹਦੇ ਵਾਸਤੇ ਖੇਤੀ ਜੋ ਹੈਲਥ ਮਿਨਿਸਟਰ ਨੇ ਡਾਕਟਰ ਬਲਵੀਰ ਸਿੰਘ ਜੀ। ਡਾਕਟਰ ਸਾਹਿਬ, ਤੁਸੀਂ ਪਲੀਜ਼।
ਅਮਨ ਜੀ, ਇੱਕੋ ਮੰਗ ਕਰ ਰਹੇ ਆ ਡੱਲੇਵਾਲ ਸਾਹਿਬ ਆਪਣੇ ਸਾਥੀਆਂ ਤੋਂ। ਉਹਨਾਂ ਦੀ ਇੱਕੇ ਮੰਗ ਆ ਕਿ ਮੈਨੂੰ ਇੱਥੋਂ ਕਿਸੇ ਵੀ ਹਾਲ ਦੇ ਵਿੱਚ ਚੁੱਕਣ ਨਾ ਦਿੱਤਾ ਜਾਵੇ, ਵੀ ਮੇਰੀ ਇਹੀ ਆਖਰੀ ਇੱਛਾ ਹੈ। ਪਰ ਸਰਕਾਰ ਹੈ, ਉਹ ਕਹਿੰਦੇ ਪੰਜਾਬ ਸਰਕਾਰ ਲਗਾਤਾਰ ਇਹ ਚਾਰਾਜੋਈ ਕਰ ਰਹੀ ਹੈ, ਉਹਨਾਂ ਨੂੰ ਕਿਸੇ ਵੇਲੇ ਵੀ ਚੱਕਣ ਦੀ ਜਿਹਦਾ
ਦੇਖੋ, ਇਸ ਤਰ੍ਹਾਂ ਦੀ ਗੱਲ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਚਾਰਾਜੋਈ ਹੋ ਰਹੀ ਹੈ ਉਹਨਾਂ ਨੂੰ ਚੱਕਣ ਦੀ ਧੱਕੇ ਦੇ ਨਾਲ, ਇਹੋ ਜੀ ਗੱਲ ਨਾ ਕੋਈ ਸਾਡੇ ਸਾਰੀ ਅੱਧੀ ਕੈਬਨਿਟ ਬੈਠੀ ਹੈ ਜਿੱਥੇ, ਨਾ ਕੋਈ ਸਾਡੇ ਧਿਆਨ 'ਚ ਕੱਲ ਸੀ, ਨਾ ਅੱਜ ਹੈ ਤੇ ਨਾ ਕੱਲ ਨੂੰ ਹੋਊਗੀ। ਇਹੋ ਜੀ ਕੋਈ ਗੱਲ ਨਹੀਂ ਹੈਗੀ। ਅਸੀਂ ਤਾਂ ਹੱਥ ਜੋੜ ਕੇ ਇੱਕ ਬੇਨਤੀ ਕਰਨ ਆਏ ਉਹਨਾਂ ਨੂੰ। ਸੋ ਇਹ ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਨੇ, ਇਹ ਬੇਕਾਰ ਨੇ, ਇਹ ਨਿਰਾਧਾਰ ਨੇ, ਇਹਨਾਂ ਦਾ ਕੋਈ ਬੇਸਿਸ ਨਹੀਂ ਹੈਗਾ।
ਜਿਹੜਾ 26 ਨਵੰਬਰ ਨੂੰ ਉਠਾਇਆ ਗਿਆ ਸੀ, ਉਹ ਕਿਸ ਤਹਿਤ ਉਠਾਇਆ ਗਿਆ ਸੀ?
ਨਹੀਂ ਦਿਨ ਰਾਤ ਦਾ ਪਹਿਰਾ ਲਾਉਣਾ।
26 ਨਵੰਬਰ ਨੂੰ ਇਸੇ ਜਗ੍ਹਾ ਤੋਂ ਉਠਾਇਆ ਗਿਆ।
ਦੇਖੋ, ਇਸ ਤਰ੍ਹਾਂ ਕਿ ਤੁਸੀਂ ਮੈਡੀਕਲ ਦੱਸੋ।
ਦੇਖੋ, ਮੇਰੀ ਬੇਨਤੀ ਹੈ,
ਆਉਂਦੇ ਨੇ, ਆਉਂਦੇ।
ਇਨਸਾਨੀਅਤ ਦੇ ਨਾਤੇ, ਇਨਸਾਨੀਅਤ ਦੇ ਨਾਤੇ ਜਿਹੜੀ ਲੜਾਈ ਕਿਸਾਨਾਂ ਵਾਸਤੇ ਡੱਲੇਵਾਲ ਜੀ ਲੜ ਰਹੇ ਆ, ਅਸੀਂ ਸਾਰੇ ਉਹਦੇ ਕਾਇਲ ਹੈ।
ਨਹੀਂ ਯਾਰ, ਚੁੱਪ ਕਰ, ਚੁੱਪ ਕਰ।
ਪਲੀਜ਼ ਪਿੱਛੇ ਜੋ ਕੈਮਰੇ 'ਚ ਆ ਰਹੇ ਕੈਮਰੇ।
ਉਹਨਾਂ ਦੇ ਸਿਰੜ ਦੀ ਔਰ ਜਿਸ ਤਰ੍ਹਾਂ ਲੜਾਈ ਲੜ ਰਹੇ ਆ, ਅਸੀਂ ਉਹਨੂੰ ਬਹੁਤ ਜ਼ਿਆਦਾ ਦਿਲੋਂ ਉਹਦਾ ਸਤਿਕਾਰ ਕਰਦੇ ਹਾਂ।
ਪਿੱਛੇ ਹੋ ਜਾਓ please। ਅੱਗੇ ਨਾ ਹੋ।
ਔਰ ਪਹਿਲੇ ਦਿਨ ਤੋਂ ਜਦੋਂ ਇਹ ਫਰਵਰੀ ਵਿੱਚ ਉੱਥੇ ਗਏ ਆ, ਤੁਹਾਨੂੰ ਪਤਾ ਹੋਏਗਾ ਕਿ ਅਸੀਂ ਮੈਡੀਕਲ ਸਰਵਿਸ ਦੇ ਉੱਤੇ ਵੀ, ਪਿੱਛੇ ਹਸਪਤਾਲ ਤਿਆਰ ਕਰਕੇ ਵੀ, ਤੇ ਅੱਜ ਤੱਕ ਅਸੀਂ ਜਿਹੜਾ ਹੈਗਾ ਇਹ ਦਰਜਨਾਂ ਨਹੀਂ, ਸੈਂਕੜੇ ਕਿਸਾਨ ਜਿਹੜੇ ਉਹਨਾਂ ਦਾ ਇਲਾਜ ਕੀਤਾ ਜੀ, ਮਦਦ ਕੀਤੀ ਹੈ।
ਬਸ ਯਾਰ।
ਮੈਡਮ, ਪਿੱਛੇ ਹੋ ਜਾਓ ਪਲੀਜ਼, ਵਿੱਚ ਆ ਰਹੇ ਹੋ ਫੋਕਸ ਕੈਮਰੇ ਦੇ ਤੁਸੀਂ।
ਵੀਰ ਜੀ, ਗੱਲ ਆਇਆ ਕਿ ਨਹੀਂ ਆਇਆ।
ਗੱਲ ਕਦੋਂ ਹੀ ਮੰਨ ਰਹੇ?
ਮੇਰੀ ਟੀਮ ਰੋਜ਼ ਆਉਂਦੀ ਹੈ, ਪਹਿਲੇ ਦਿਨ
ਮੈਂ ਕੁਐਸਚਨ ਪੁੱਛਣਾ ਹੈ, ਤੁਸੀਂ ਬਾਰ-ਬਾਰ ਮੈਨੂੰ ਡਿਸਟਰਬ ਕਰਦੇ ਹੋ। ਇੱਕ ਤਾਂ ਤੁਸੀਂ ਮੈਨੂੰ ਟੱਚ ਨਹੀਂ ਕਰ ਸਕਦੇ, ਐ ਟੱਚ ਕਰਕੇ ਬੋਲ ਰਹੇ ਹੋ, ਪਿੱਛੇ ਹੋ ਜਾਓ।
ਨਹੀਂ, ਮੈਂ ਕਿਹਾ ਟੱਚ ਕਰਨ ਨੂੰ, ਤੁਸੀਂ ਫਿਰ ਕੈਮਰੇ ਦੇ ਪਿੱਛੇ ਹੋ ਪਲੀਜ਼, ਵਚਨ ਪੁੱਛੋ।
ਜੋ ਮਰਜ਼ੀ।
ਬੋਰਡ ਆਫ ਡਾਇਰੈਕਟਰ ਬਣਾਇਆ ਸੀ ਮੁੱਖ ਮੰਤਰੀ ਸਾਹਿਬ ਨੇ, ਉਹ ਲਗਾਤਾਰ ਅਸੀਂ ਉਹਨਾਂ ਨੂੰ ਜਿਹੜੀ ਆਪਣੀ ਆ ਸਾਡੇ ਕਿਸਾਨ ਭਰਾ ਉਹਨਾਂ ਦੇ ਬਾਕੀ ਦੇ ਲੀਡਰ ਉਹਨਾਂ ਨਾਲ ਕਰਦੇ ਆ। ਸਾਨੂੰ ਉਹਨਾਂ ਦੀ ਸਿਹਤ ਦੀ ਚਿੰਤਾ ਹੈਗੀ ਆ, ਉਹਨਾਂ ਦੀ ਇਨਟੇਕ ਘਟ ਗਈ ਆ। ਇਸ ਵੇਲੇ ਸਭ ਤੋਂ ਵੱਡਾ ਮਸਲਾ ਇਹ ਹੈ ਵੀ ਜੋ ਪ੍ਰਧਾਨ ਜੀ ਨੇ ਕਿਹਾ, ਅਸੀਂ ਬਿਲਕੁਲ ਨਹੀਂ ਕਹਿੰਦੇ ਵੀ ਤੁਸੀਂ ਆਪਣਾ ਅਨਸ਼ਨ ਛੱਡੋ, ਬਿਲਕੁਲ ਉਹਨੂੰ ਕੰਟੀਨਿਊ ਕਰੋ, ਪਰ ਜਿਹੜਾ ਉਹਨਾਂ ਨੂੰ ਜਿੱਦਾਂ ਤੱਕ ਮੈਡੀਕਲ ਟ੍ਰੀਟਮੈਂਟ ਦੀ ਲੋੜ ਹੈ, ਉਹ ਅਸੀਂ ਇੱਥੇ ਕਰਾਂਗੇ। ਜਿਹੜੀ ਗੱਲ ਤੁਹਾਡਾ ਸਵਾਲ ਸੀਗਾ ਜੀ, ਅਸੀਂ ਜਿਹੜਾ ਡਾਕਟਰ ਹੈ, ਜੇ ਮੇਰੇ ਕੋਲ ਜਿਹੜਾ ਵੀ ਮਰੀਜ਼ ਆਉਂਦਾ, ਮੈਂ ਉਹਦੀ ਰਜ਼ਾਮੰਦੀ ਤੋਂ ਬਗੈਰ ਮੈਂ ਉਹਦਾ ਇਲਾਜ ਨਹੀਂ ਕਰ ਸਕਦਾ ਆਪਣੇ ਹਸਪਤਾਲ 'ਚ ਵੀ। ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ, ਸਾਨੂੰ ਰਜ਼ਾਮੰਦੀ ਚਾਹੀਦੀ ਹੈ ਇਹਨਾਂ ਦੀ, ਇਹਨਾਂ ਦੀ ਜਥੇਬੰਦੀ ਦੀ। ਅਸੀਂ ਇਲਾਜ ਕਰਨਾ ਚਾਹੁੰਦੇ ਹਾਂ, ਅਸੀਂ ਇੱਥੇ ਹੀ ਕਰ ਦਾਂਗੇ। ਜੇ ਕਹਿਣਗੇ ਹਸਪਤਾਲ 'ਚ ਜਾ ਕੇ ਕਰਾਂਗੇ, ਜਿੱਦਾਂ ਇਹ ਕਹਿਣਗੇ, ਲੇਕਿਨ ਉਹ ਰਜ਼ਾਮੰਦੀ ਨਾਲ ਕਰਾਂਗੇ।
ਇੱਕ ਡਾਕਟਰ ਸਵੈਮਾਨ ਦਾ ਜਿਹੜਾ ਵੀਡੀਓ ਆਉਂਦੀ ਹੈ 25 ਦਿਨ ਮਰਨ ਵਰਤ ਤੇ ਬੈਠੇ ਨੂੰ, ਵਿੱਕੀ ਜੀ, ਡਾਕਟਰ ਸਵੈਮਾਨ ਦੀ ਵੀਡੀਓ ਆਉਂਦੀ ਹੈ ਜੀ ਵੀ 25 ਦਿਨ ਮਰਨ ਵਰਤ ਤੇ ਬੈਠੇ ਨੂੰ ਹੋ ਗਏ ਸੀਗੇ। ਸੁਪਰੀਮ ਕੋਰਟ ਦੇ ਵਿੱਚ ਸਰਕਾਰ ਕਹਿੰਦੀ ਹੈ ਵੀ ਸਿਹਤ ਨਾਰਮਲ ਹੈਗੀ, ਉਹ ਕਹਿੰਦੇ ਮੈਂ ਕਿਸੇ ਵੀ ਚੈਨਲ ਤੇ ਕਿਤੇ ਵੀ ਡਿਬੇਟ ਕਰ
ਰਿਪੋਰਟ ਗਈ ਹੈ।
ਦੇਖੋ, ਮੇਰੀ ਬੇਨਤੀ ਸੁਣੋ, ਜਿਹੜੀ ਉਹਨਾਂ ਦੀ ਮੈਡੀਕਲ ਰਿਪੋਰਟ ਹੈ, ਜੋ ਇੱਥੇ ਉਹਦੀਆਂ ਰਿਪੋਰਟਸ ਹੈਗੀਆਂ, ਉੱਥੇ ਕੁਐਸਚਨ ਸਿਰਫ ਇਹ ਸੀਗਾ ਕਿ ਉਹਨਾਂ ਦੇ ਜਿਹੜੇ ਖੂਨ ਦੇ ਪੈਰਾਮੀਟਰ ਸੀਗੇ, ਉਹ ਇੱਕ ਜਿਹੜੀ ਮੈਡੀਕਲ ਦੀ ਰਿਪੋਰਟ ਸੀ, ਉਹ ਅਸੀਂ ਸਿਰਫ ਕੋਰਟ ਨੂੰ ਦੱਸ ਸਕਦੇ।
ਸਰਕਾਰ ਵੱਲੋਂ।
ਅਸੀਂ ਕੋਰਟ ਨੂੰ ਅਸੀਂ ਦੱਸੀ ਆ, ਉਹ ਜੋ ਉਸ ਦਿਨ ਦੀਆਂ ਰਿਪੋਰਟ ਸੀਗੀਆਂ ਉਹਦੇ ਤੇ ਬੇਸਡ ਕਿਹਾ ਸੀਗਾ। ਇਹ ਨਹੀਂ ਕਿਹਾ ਕਿ ਉਹਨਾਂ ਦੀ ਸਿਹਤ ਠੀਕ ਹੈ। ਅਸੀਂ ਇਹ ਕਹਿ ਰਹੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਰਿਪੋਰਟਸ ਹੈ, ਆਹ ਵਾਲੀ ਰਿਪੋਰਟ ਜਿਹੜੀ ਵਿਦਇਨ ਨਾਰਮਲ ਲਿਮਟ ਹੈ, ਆਹ ਵਾਲੀ ਪ੍ਰੋਬਲਮ ਦੀ ਇੱਕ ਦੋ ਪ੍ਰੋਬਲਮ ਹੈਗੀ ਆ। ਦੇਖੋ, ਦੋ ਚੀਜ਼ਾਂ ਹੁੰਦੀਆਂ। ਇੱਕ ਹੁੰਦਾ ਹੈ ਕਿ ਉਹਦੇ 'ਚ ਜਿਹੜਾ ਉਹਦਾ ਫਿਜ਼ੀਕਲ ਹੈਲਥ ਹੈ, ਉਹ ਇਹਨਾਂ ਦੀ ਕਮਜ਼ੋਰ ਹੈ, ਗੁਰਦਿਆਂ ਤੇ ਅਸਰ, ਲਿਵਰ ਤੇ ਅਸਰ ਹੋ ਰਿਹਾ, ਬਟ ਇੱਕ ਹੁੰਦਾ ਬੰਦੇ ਦਾ ਹੌਸਲਾ, ਸਿਰੜ, ਉਹ ਇਹਨਾਂ ਦਾ ਅੱਜ ਵੀ ਕਾਇਮ ਹੈ, ਅੱਜ ਵੀ ਕਾਇਮ ਹੈ। ਉਹਦੇ ਬੇਸ ਦੇ ਉੱਤੇ ਜਿਹੜਾ ਹੈਗਾ ਇਹਨਾਂ ਦੀ ਜਿਹੜੀਆਂ ਰਿਪੋਰਟਸ ਹੈ, ਕੋਰਟ ਦੇ ਸਿਰਫ ਕਿਹਾ ਸੀਗਾ ਉਹਨਾਂ ਦੇ ਟੈਸਟ ਕਰਾਓ। ਅਸੀਂ ਟੈਸਟ ਕਰਾ ਕੇ ਮਾਨਯੋਗ ਅਦਾਲਤ ਨੇ ਸਾਰੀਆਂ ਰਿਪੋਰਟਾਂ ਦੇ ਦਿੱਤੀਆਂ। ਉਹ report in context to that report ਗੱਲ ਹੋਈ।
ਅਮਨ ਜੀ, ਜਿਹੜੇ 13 ਮੰਗਾਂ ਨੂੰ ਲੈ ਕੇ ਬੈਠੇ ਨੇਗੇ, ਤਾਂ ਲੱਗਦਾ ਵੀ ਕਈ ਵਾਰ ਕੰਡੀਸ਼ਨ ਇਹ ਹੁੰਦੀ ਹੈ ਵੀ ਕਿਹੜੀਆਂ ਮੰਗਾਂ ਨੇ, ਤੁਹਾਡੀ ਗੱਲਬਾਤ ਵੀ ਹੋਈ ਉਹਨਾਂ ਨਾਲ ਵੀ ਇਹ ਮੰਗਾਂ ਤੇ ਸਹਿਮਤੀ ਬਣ ਸਕਦੀ ਹੈ?
ਸਾਰੀਆਂ ਮੰਗਾਂ ਦੇ
ਦੇਖੋ, ਮੇਰੀ ਗੱਲ ਸੁਣੋ, ਜਿਹੜਾ ਬੰਦਾ ਆਪਣਾ ਸਰਕਾਰ ਦਾ ਡਾਕਟਰ ਹੁੰਦਾ, ਪ੍ਰਾਈਵੇਟ, ਉਹ ਜੋ ਮਰਜ਼ੀ ਕਰ ਸਕਦਾ, ਮੈਂ ਨਹੀਂ ਕਹਿੰਦਾ।
ਸਾਰੀਆਂ ਮੰਗਾਂ ਦੇ ਉੱਪਰ ਡਿਸਕਸ਼ਨ ਹੋਈ ਹੈ ਜੀ, ਔਰ ਅਸੀਂ ਉਹਨਾਂ ਦੀਆਂ ਸਾਰੀਆਂ ਮੰਗਾਂ ਦੇ ਨਾਲ ਸਹਿਮਤ ਹਾਂ। ਸਾਰੀ ਦੇ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਤੇ ਸਿਰੇ ਤੱਕ ਜਾਵਾਂਗੇ ਪੰਜਾਬ ਦੀ ਕਿਸਾਨੀ ਦੇ ਲਈ ਉਹ ਮੰਗਾਂ ਮਨਵਾਉਣ ਦੇ।
ਅਮਰ ਜੀ, ਜਿਹੜਾ 5 ਮਿੰਟ ਚ MSP ਵਾਲੀ ਗੱਲ ਸੀ, ਉਹ ਕਿਉਂ ਹੋਈ?
ਪ੍ਰੈਸ।